ਦੋਸਤੋ, ਅੱਜ ਆਪਾਂ ਇੱਕ ਹੋਰ ਮਸਾਲੇ ਦੀ, ਇੱਕ ਹੋਰ ਔਸ਼ਧੀ ਦੀ ਗੱਲ ਕਰਨ ਜਾ ਰਹੇ ਹਾਂ, ਜਿਹਦਾ ayurveda ਦੇ ਵਿੱਚ ਬਹੁਤ ਵਰਣਨ ਕੀਤਾ ਜਾਂਦਾ। ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਉਹਨੂੰ ਪਾਇਆ ਜਾਂਦਾ ਹੈ। ਸਾਡੇ ਮਨੁੱਖੀ ਸਰੀਰ ਨੂੰ ਲੱਗਣ ਵਾਲੀਆਂ ਬਿਮਾਰੀਆਂ ਨੂੰ ਠੀਕ ਕਰਨ ਦੇ ਲਈ ਉਹ ਦਵਾਈਆਂ ਬਣਾਈਆਂ ਜਾਂਦੀਆਂ ਨੇ, ayurveda ਦੇ ਵੱਲੋਂ ਜੋ ਵਰਣਨ ਕੀਤੀਆਂ ਗਈਆਂ ਨੇ। ਔਰ ਇੱਕ ਇਹ ਐਸੀ ਔਸ਼ਧੀ ਹੈ, ਇੱਕ ਐਸਾ ਮਸਾਲਾ ਹੈ ਜਿਹੜਾ ਸਰਦੀਆਂ ਦੇ ਵਿੱਚ ਹੋਣ ਵਾਲੀਆਂ ਸਮੱਸਿਆਵਾਂ, ਜਿਵੇਂ ਸਾਡੇ ਰੈਸਪੀਰੇਟਰੀ ਸਿਸਟਮ ਦੇ ਰੋਗ ਨੇ, ਜਿਵੇਂ ਖੰਘ ਜ਼ੁਕਾਮ ਦਾ ਹੋ ਜਾਣਾ, ਗਲੇ ਦਾ ਬੈਠ ਜਾਣਾ, ਛਾਤੀ ਦੇ ਵਿੱਚ ਬਲਗਮ ਦਾ ਜੰਮ ਜਾਣਾ, ਜਿਹੜੇ ਸਾਹ ਪ੍ਰਣਾਲੀ ਦੇ ਰੋਗ। ਇਸੇ ਤਰ੍ਹਾਂ ਗਰਮੀਆਂ ਦੇ ਵਿੱਚ ਪਾਚਨ ਤੰਤਰ ਦੇ ਰੋਗ ਆ ਜਾਂਦੇ ਆ, ਜਿਵੇਂ ਡਾਇਰੀਆ ਹੋ ਜਾਣਾ, ਖਾਣਾ ਠੀਕ ਨਾਲ ਹਜ਼ਮ ਨਾ ਹੋਣਾ, ਗੈਸ ਬਣ ਜਾਣਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਤੋਂ ਇਹ ਔਸ਼ਧੀ ਬਚਾਉਂਦੀ ਹੈ। ਸੋ ਅਪੀਲ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਜਾਣਕਾਰੀ ਨੂੰ ਪਹੁੰਚਾਇਆ ਜਾ ਸਕੇ। ਸੋ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਹਿੰਗ ਦੇ ਬਾਰੇ ਦੇ ਵਿੱਚ। ਤਾਂ ਹਿੰਗ ਹੈ ਜਿਹੜੀ, ਹਿੰਗ ਕਾਫੀ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ, ਕਾਫੀ ਤਰ੍ਹਾਂ ਦੀ ਆਉਂਦੀ ਹੈ। ਬਹੁਤ ਸਾਰੀਆਂ ਫਰਮਾਂ ਹਿੰਗ ਬਣਾਉਂਦੀਆਂ ਨੇ, ਕਾਫੀ ਅੱਛੀ ਕੁਆਲਿਟੀ ਦੀ ਵੀ ਮਿਲ ਜਾਂਦੀ ਹੈ, ਸਸਤੀ ਵੀ ਮਿਲ ਜਾਂਦੀ ਹੈ। ਪਰ ਆਪਾਂ ਜਿਹੜੇ ਔਸ਼ਧੀ ਗੁਣਾਂ ਦੀ ਜੇ ਗੱਲ ਕਰਦੇ ਤਾਂ ਅੱਛੀ ਕੁਆਲਿਟੀ ਦੀ ਹਿੰਗ ਦੇ ਵਿੱਚ ਹੀ ਸਹੀ ਔਸ਼ਧੀ ਗੁਣ ਪਾਏ ਜਾਂਦੇ ਨੇ। ਜੋ ਤੁਸੀਂ ਦੇਖ ਰਹੇ ਹੋ, ਇਹਨੂੰ ਟੌਪ ਕੁਆਲਿਟੀ ਨਹੀਂ ਤਾਂ ਇਹਨੂੰ ਮਾੜੀ ਕੁਆਲਿਟੀ ਵੀ ਨਹੀਂ ਕਹਿ ਸਕਦੇ। ਇਹ ਮੀਡੀਅਮ ਕੁਆਲਿਟੀ ਦੀ ਹਿੰਗ ਹੈ ਜਿਹੜੀ ਉਹ ਆਪਣੇ ਸਾਹਮਣੇ ਪਈ ਹੈ ਤੇ ਇਹਦੇ ਆਧਾਰ ਤੇ ਹੀ ਆਪਾਂ ਗੱਲ ਕਰਾਂਗੇ ਵੀ ਕਿੰਨੀ ਵਰਤੋਂ ਕਰਨੀ ਚਾਹੀਦੀ ਹੈ ਔਰ ਕੀ ਕੀ ਇਹਦੇ ਵਿੱਚ ਗੁਣ ਨੇ। ਤੇ ਜੇ ਆਪਾਂ ਗੁਣਾਂ ਦੀ ਗੱਲ ਕਰਦੇ ਹਾਂ, ਥੋੜੀ ਗਰਮ ਤਸੀਰ ਦੀ ਮਾਲਕ ਹੈ, ਐਂਟੀ ਆਕਸੀਡੈਂਟ, ਐਂਟੀ ਇਨਫਲਾਮੇਟਰੀ ਯਾਨੀ ਕਿ ਸੋਜ ਰੋਧਕ ਔਰ ਐਂਟੀ ਬੈਕਟੀਰੀਅਲ ਇਹਦੇ ਵਿੱਚ ਗੁਣ ਪਾਏ ਜਾਂਦੇ ਆ। ਤੇ ਇਹਨਾਂ ਗੁਣਾਂ ਦੇ ਕਰਕੇ ਇਹ ਬਹੁਤ ਸਾਰੀਆਂ ਬਿਮਾਰੀਆਂ ਤੋਂ ਸਾਨੂੰ ਬਚਾਉਂਦੀ ਹੈ, ਜਿਵੇਂ ਪਾਚਨ ਤੰਤਰ ਦੇ ਰੋਗ ਹੈ, ਪੇਟ ਗੈਸ, ਕਬਜ਼, ਬਦਹਜ਼ਮੀ ਹੈ, ਖੰਘ ਜ਼ੁਕਾਮ ਤੋਂ ਰਾਹਤ ਦਿਵਾਉਂਦੀ ਹੈ, ਕੋਲੇਸਟ੍ਰੋਲ ਨੂੰ ਘੱਟ ਕਰਦੀ ਹੈ, ਭਾਰ ਘਟਾਉਣ 'ਚ ਮਦਦਗਾਰ ਹੈ। ਔਰਤਾਂ ਵਾਸਤੇ ਜਿਹੜੇ ਉਹਨਾਂ ਦੇ ਮਾਹਵਾਰੀ ਦੇ ਦੌਰਾਨ ਸਮੱਸਿਆਵਾਂ ਨੇ, ਜਿਵੇਂ ਦਰਦ ਹੋਣਾ ਮਾਹਵਾਰੀ ਦਾ, ਉਸ ਦਰਦ ਨੂੰ ਘੱਟ ਕਰਨ 'ਚ ਮਦਦਗਾਰ ਹੈ ਜੇ ਇਹਦਾ ਪੇਡੂ ਦੇ ਉੱਪਰ ਲੇਪ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਬਲੱਡ ਸ਼ੂਗਰ ਕੰਟਰੋਲ ਕਰਨ 'ਚ ਮਦਦ ਕਰਦੀ ਹੈ, ਹਿਚਕੀ ਦੀ ਸਮੱਸਿਆ ਤੋਂ ਵੀ ਰਾਹਤ ਦਿਵਾਉਂਦੀ ਹੈ। ਬੱਚੇ ਦੇ ਪੇਟ 'ਚ ਦਰਦ ਹੋਣ ਲੱਗ ਜਾਂਦਾ ਹੈ ਤਾਂ ਉੱਥੇ ਕੀ ਕਰਨਾ ਹੈ, ਛੋਟੇ ਬੱਚੇ ਦੇ ਪੇਟ 'ਚ ਦਰਦ ਹੁੰਦਾ ਤਾਂ ਆਪਾਂ ਥੋੜ੍ਹੀ ਜਿਹੀ ਹਿੰਗ ਲੈ ਕੇ, ਤਕਰੀਬਨ ਇੰਨੀ ਕੁ ਹਿੰਗ ਲੈ ਕੇ ਇਹਨੂੰ ਚਮਚ ਡੇਢ ਚਮਚ ਪਾਣੀ ਦੇ ਵਿੱਚ ਘੋਲ ਕੇ ਬੱਚੇ ਦੇ ਪੇਟ 'ਤੇ ਲੇਪ ਕਰਦੇ ਹਾਂ ਤਾਂ ਉਹ ਬੱਚੇ ਦੇ ਪੇਟ ਦਾ ਦਰਦ ਆ ਜਿਹੜਾ ਖਤਮ ਹੋ ਜਾਂਦਾ ਹੈ। ਲੀਵਰ ਦੀ ਸਿਹਤ ਵਾਸਤੇ ਬਹੁਤ ਗੁਣਕਾਰੀ ਹੈ। ਇਸ ਤੋਂ ਇਲਾਵਾ BP control ਕਰਨ ਦੇ ਵਿੱਚ ਮਦਦਗਾਰ ਹੈ। ਛਾਤੀ ਦੇ ਵਿੱਚ ਬਲਗਮ ਜੰਮ ਜਾਂਦੀ ਹੈ, ਸੈਂ ਸੈਂ ਦੀ ਆਵਾਜ਼ ਆਉਂਦੀ ਹੈ, ਤਾਂ ਉੱਥੇ ਵੀ ਆਪਾਂ ਇਹਦਾ ਜਿਹੜਾ ਲੇਪ ਹੈ ਇਸ ਤਰ੍ਹਾਂ ਥੋੜ੍ਹੀ ਜਿਹੀ ਲੈ ਕੇ ਛੋਲਿਆਂ ਦੇ ਦਾਣੇ ਜਿੰਨੀ ਚੰਗੀ ਕੁਆਲਿਟੀ ਦੀ ਆਪਣੇ ਕੋਲ ਹਿੰਗ ਹੈਗੀ ਤਾਂ ਉਹਨੂੰ ਪਾਣੀ ਦੇ ਵਿੱਚ ਘੋਲ ਕੇ, 2 ਕੁ ਚਮਚ ਪਾਣੀ 'ਚ ਘੋਲ ਕੇ ਛਾਤੀ 'ਤੇ ਲੇਪ ਕਰਦੇ ਹਾਂ ਤਾਂ ਉਹਦੇ ਨਾਲ ਜੰਮੀ ਹੋਈ ਬਲਗਮ ਹੈ ਜਿਹੜੀ ਉਹ ਪਤਲੀ ਹੋ ਕੇ ਨਿਕਲਣ ਲੱਗ ਜਾਂਦੀ ਹੈ।
ਸਿਰ ਦਰਦ, ਮਾਈਗ੍ਰੇਨ 'ਚ ਰਾਹਤ ਦਿੰਦੀ ਹੈ, ਜਾਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਨਾੜਾਂ ਚੱਲਦੀਆਂ, ਉਹਦੇ ਵਾਸਤੇ ਵੀ ਫਾਇਦੇਮੰਦ ਹੈ। ਅਤੇ ਉਹਦੇ ਵਾਸਤੇ ਵੀ ਕੀ ਕਰਨਾ ਹੈ, ਥੋੜ੍ਹੀ ਜਿਹੀ ਹਿੰਗ ਨੂੰ ਲੈ ਕੇ ਪਾਣੀ 'ਚ ਘੋਲ ਕੇ ਦੋਨੇ ਪਾਸੇ ਪੁੜਪੜੀਆਂ ਦੇ ਵਿੱਚ ਲੇਪ ਕਰਨਾ ਅਤੇ ਉਹਦੇ ਨਾਲ ਵੀ ਸਿਰ ਦਰਦ ਤੋਂ ਰਾਹਤ ਮਿਲਦੀ ਹੈ। ਚਮੜੀ ਵਾਸਤੇ, ਝੁਰੜੀਆਂ ਵਾਸਤੇ ਫਾਇਦੇਮੰਦ ਹੈ। ਇਹਦਾ ਅਸੀਂ ਜਿਹੜਾ ਹੈਗਾ ਮੁਲਤਾਨੀ ਮਿੱਟੀ ਦੇ ਨਾਲ ਫੇਸ ਪੈਕ ਬਣਾ ਕੇ ਲਾਉਂਦੇ ਹਾਂ ਤਾਂ ਰਿੰਕਲਸ ਨੂੰ ਖਤਮ ਕਰਦੀ ਹੈ, ਕਿੱਲ ਮੁਹਾਸਿਆਂ ਨੂੰ ਰੋਕਦੀ ਹੈ, ਚਮੜੀ ਦੀ ਸਿਹਤ ਵਾਸਤੇ ਬਹੁਤ ਵਧੀਆ ਹੈ। ਨੀਂਦ ਲਿਆਉਣ ਦੇ ਵਿੱਚ ਮਦਦਗਾਰ ਹੈ, ਜਿਹਨਾਂ ਨੂੰ ਪਿਸ਼ਾਬ ਦੇ ਵਿੱਚ ਜਲਣ ਹੈ ਉਹਨੂੰ ਠੀਕ ਕਰਦੀ ਹੈ, ਕੈਂਸਰ ਸੈੱਲਾਂ ਨੂੰ ਵਧਣ ਤੋਂ ਰੋਕਦੀ ਹੈ। ਸਾਡੀਆਂ ਜੋੜਾਂ ਦੀਆਂ ਸਮੱਸਿਆਵਾਂ ਨੇ, ਜੋੜਾਂ ਦੇ ਦਰਦ ਨੇ, ਜੋੜਾਂ ਦੀ ਅਕੜਨ ਹੈ, ਉਹਦੇ ਤੋਂ ਰਾਹਤ ਦਿਵਾਉਂਦੀ ਹੈ। ਵਾਰ-ਵਾਰ ਗੁਰਦੇ ਦੀ ਪੱਥਰੀ ਬਣਨ ਤੋਂ ਰੋਕਦੀ ਹੈ ਔਰ ਫਰਟੀਲਿਟੀ ਨੂੰ ਵਧਾਉਂਦੀ ਹੈ। ਇਹ ਕਾਫੀ ਸਾਰੇ ਇਹਦੇ 'ਚ ਗੁਣ ਨੇ। ਹੁਣ ਆ ਜਾਂਦਾ ਵੀ ਇਹਦੀ ਆਪਾਂ ਵਰਤੋਂ ਕਿਵੇਂ ਕਰਨੀ ਹੈ। ਵੈਸੇ ਤਾਂ ਇਹਦੀ ਵਰਤੋਂ ਸਾਡੇ ਆਮ ਰਸੋਈ ਘਰਾਂ ਦੇ ਵਿੱਚ ਕੀਤੀ ਜਾਂਦੀ ਹੈ, ਖਾਣਾ ਬਣਾਉਣ ਵੇਲੇ ਇਹਨੂੰ ਵਰਤਿਆ ਜਾਂਦਾ। ਕੁਝ ਲੋਕ ਇਹਦੀ ਸੁਗੰਧ ਹੈ ਜਿਹੜੀ ਪਸੰਦ ਨਹੀਂ ਕਰਦੇ, ਪਰ ਇਹ ਹੈ ਗੁਣਕਾਰੀ। ਤਾਂ ਖਾਣਾ ਬਣਾਉਣ ਦੇ ਵਿੱਚ ਅਸੀਂ ਵਰਤਦੇ ਹਾਂ ਤਾਂ ਜਦੋਂ ਇਹ ਜ਼ਿਆਦਾ ਪਕਾਇਆ ਜਾਂਦਾ ਖਾਣੇ ਦੇ ਵਿੱਚ ਇਹਨੂੰ, ਤਾਂ ਇਹਦੇ ਕੁਝ ਗੁਣ ਹੈ ਜਿਹੜੇ ਉਹ ਘੱਟ ਜਾਂਦੇ ਆ। ਇਹਦੇ ਅਸਲੀ ਗੁਣ, ਔਸ਼ਧੀ ਗੁਣ ਹੈ ਜਿਹੜੇ, ਉਹ ਜੇ ਅਸੀਂ ਇਹਨੂੰ ਇਸੇ ਰੂਪ ਦੇ ਵਿੱਚ ਘੋਲ ਕੇ ਲੈਂਦੇ ਹਾਂ ਤਾਂ ਜ਼ਿਆਦਾ ਮਿਲਦੇ ਆ। ਤਾਂ ਇਹਨੂੰ ਜਿਹੜੀਆਂ ਆਪਾਂ ਸਮੱਸਿਆਵਾਂ ਦਾ ਜ਼ਿਕਰ ਕੀਤਾ ਹੈ, ਉਹਨਾਂ ਤੋਂ ਅਸੀਂ ਜੇਕਰ ਨਿਜਾਤ ਪਾਉਣੀ ਹੈ ਤਾਂ ਉਹਦੇ ਵਾਸਤੇ ਇੰਨੀ ਕੁ ਹਿੰਗ ਹੈ, ਜੇ ਅੱਛੀ ਕੁਆਲਿਟੀ ਹੋਰ ਮਿਲ ਜਾਂਦੀ ਤਾਂ ਇਸ ਤੋਂ ਵੀ ਘੱਟ ਕਰ ਸਕਦੇ ਹਾਂ। ਤਾਂ ਇੰਨੀ ਕੁ ਹਿੰਗ ਨੂੰ ਗੁਨਗੁਨੇ ਜੇ ਪਾਣੀ ਦੇ ਵਿੱਚ ਘੋਲ ਕੇ, ਇੱਕ ਗਲਾਸ ਪਾਣੀ ਦੇ ਵਿੱਚ ਘੋਲ ਕੇ ਸੁਬਾਹ ਨਿਰਣੇ ਪੇਟ ਅਸੀਂ ਪੀਂਦੇ ਹਾਂ, ਤਾਂ ਜਿਹੜੀਆਂ ਵੀ ਸਮੱਸਿਆਵਾਂ ਦਾ ਆਪਾਂ ਜ਼ਿਕਰ ਕੀਤਾ, ਚਾਹੇ ਭਾਰ ਘਟਾਉਣ ਦੀ ਗੱਲ ਹੈ, ਚਾਹੇ ਉਹ ਕੋਲੈਸਟਰੋਲ ਘਟਾਉਣ ਦੀ ਗੱਲ ਹੈ, ਚਾਹੇ ਉਹ ਪੇਟ ਰੋਗਾਂ ਦੇ ਨਾਲ ਸੰਬੰਧਿਤ ਸਮੱਸਿਆਵਾਂ ਨੇ, ਉਹ ਸਾਰੀਆਂ ਤੋਂ ਇਹ ਸਾਨੂੰ ਰਾਹਤ ਦਵਾ ਸਕਦੀ ਹੈ ਸਿਰਫ ਇੰਨੀ ਕੁ ਵਰਤੀ ਹੋਈ ਹਿੰਗ। ਸੋ ਇਹ ਸੀ ਅੱਜ ਦੀ ਜਾਣਕਾਰੀ ਹਿੰਗ ਦੇ ਨਾਲ ਸੰਬੰਧਿਤ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ।